Punjab school education board ਦੇ ਜਿਹੜੇ ਨਤੀਜਾ ਜਿਹੜਾ ਐਲਾਨ ਹੋ ਚੁੱਕਿਆ, ਲੁਧਿਆਣਾ ਦੇ BCM ਦੇ ਫੋਕਲ ਪੁਆਇੰਟ ਸਕੂਲ ਦੇ ਵਿੱਚ ਜਿਹੜਾ ਕਿ Ekpreet ਨੇ ਜਿਹੜੇ 500 ਚੋਂ 500 ਨੰਬਰ ਜਿਹੜੇ ਲੈ ਕੇ ਪੰਜਾਬ ਦੇ ਵਿੱਚ ਪਹਿਲਾ ਜਿਹੜਾ ਰੈਂਕ ਹਾਸਲ ਕੀਤਾ, ਕਮਰਸ ਦੇ ਵਿੱਚ ਹਾਸਲ ਕੀਤਾ। ਸਾਡੇ ਨਾਲ Ekpreet ਮੌਜੂਦ ਹੈ। ਕਦੋਂ ਤਾਂ ਪਤਾ ਲੱਗਿਆ ਤੁਹਾਨੂੰ ਕਿ ਤੁਹਾਡਾ ਪਹਿਲਾ ਸਥਾਨ ਆ ਗਿਆ?
ਰਿਜ਼ਲਟ ਆਉਣ 'ਤੇ ਮੈਡਮ ਨੇ ਫੋਨ ਕਰਤਾ ਸੀ ਕਿ ਤੇਰੀ ਫਸਟ ਪੋਜੀਸ਼ਨ ਆ ਗਈ ਆ, ਅਤੇ ਪਹਿਲਾਂ ਤਾਂ ਮੈਂ ਯਕੀਨ ਨਹੀਂ ਕੀਤਾ, ਬਾਅਦ 'ਚ ਮੈਡਮ ਨੇ ਕਿਹਾ ਤਾਂ ਫਿਰ ਮੈਨੂੰ ਆ ਗਿਆ ਯਕੀਨ ਅਤੇ ਆ ਗਏ ਇੱਥੇ।
ਹੂੰ ਹੂੰ ਅੱਛਾ ਅੱਛਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਪੜ੍ਹਾਈ ਜਿਹੜੀ ਕਰਦੇ ਸੀ ਤੁਸੀਂ?
ਹਾਂਜੀ।
ਕਮਰਸ ਦੇ ਵਿੱਚ ਵੀ ਤੁਸੀਂ ਜਿਹੜਾ ਟੌਪ ਕੀਤਾ ਹੈ, 500 ਚੋਂ 500 ਨੰਬਰ ਲਿੱਤੇ ਆ, ਤੇ ਕੀ ਕਹਿੰਦੇ ਤੁਸੀਂ ਗੱਤਕੇ ਵਿੱਚ ਵੀ ਤੁਸੀਂ ਜਿਹੜੇ ਪਲੇਅਰ ਹੋ ਤੁਸੀਂ?
ਹਾਂਜੀ, 4-5 ਘੰਟੇ ਦਿੰਦਾ ਸੀ ਪੜ੍ਹਾਈ ਨੂੰ ਅਤੇ ਪਲੱਸ ਗੱਤਕੇ ਵੱਲ ਵੀ ਜਾਂਦਾ ਸੀਗਾ, ਉੱਧਰ ਵੀ ਸੀਗਾ ਧਿਆਨ, ਦੋਨੋਂ ਪਾਸੇ ਬੈਲੈਂਸ ਬਣਾ ਕੇ ਰੱਖਿਆ।
ਹੂੰ ਹੂੰ ਅੱਛਾ, ਦਿਨਚਰਿਆ ਕਿਵੇਂ ਰਹਿੰਦੀ ਸੀ?
ਹਾਂਜੀ।
ਜਿਵੇਂ ਗੱਤਕਾ ਵੀ ਤੁਸੀਂ ਪਲੇਅਰ ਸੀ, ਤੁਸੀਂ ਖੇਡਦੇ ਰਹੇ ਹੋ, ਤੁਸੀਂ ਉੱਪਰੋਂ ਟੌਪ ਵੀ ਤੁਸੀਂ ਕੀਤਾ ਆ, ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਕਮਰਸ ਦੇ ਵਿੱਚ ਟੌਪ ਕੀਤਾ ਤੁਸੀਂ, ਦਿਨਚਰਿਆ ਕਿੱਦਾਂ ਦੀ ਰਹਿੰਦੀ ਸੀ ਤੁਹਾਡੀ?
ਪਹਿਲਾਂ ਸਵੇਰੇ ਉੱਠ ਕੇ ਪਹਿਲਾਂ ਸਕੂਲੇ ਜਾਂਦੇ ਸੀ, ਸਕੂਲੇ ਇਨਫ ਪੜ੍ਹਾ ਦਿੰਦੇ ਸੀ ਕਿ ਬੰਦਾ ਵਧੀਆ ਨੰਬਰ ਲੈ ਸਕਦਾ ਆ, ਅਤੇ ਉਸ ਤੋਂ ਬਾਅਦ ਫਿਰ ਘਰੇ ਜਾ ਕੇ ਪੜ੍ਹਨਾ। ਉਸ ਤੋਂ ਬਾਅਦ ਫਿਰ 7 ਕੁ ਵਜੇ ਮੈਂ ਗੁਰਦੁਆਰੇ ਚਲ ਜਾਂਦਾ ਸੀ, ਉੱਥੇ ਅਖਾੜਾ ਲੱਗਦਾ ਸੀ ਸਾਡਾ ਖੇਡਣ ਨੂੰ, ਅਤੇ ਉਸ ਤੋਂ ਬਾਅਦ 9 ਕੁ ਵਜੇ ਵਾਪਸ ਆ ਕੇ ਅਤੇ ਗੁਰਦੁਆਰੇ ਚੜ੍ਹਦੀ ਕਲਾ ਗੁਰਦੁਆਰਾ ਇੱਥੇ 33 ਫੁੱਟ ਰੋਡ 'ਤੇ, ਉੱਥੇ ਹੀ ਖੇਡਦੇ ਸੀਗੇ। ਅਤੇ ਆਪਣੇ ਉਸਤਾਦ ਸੀਗੇ ਅਮਨਜੀਤ ਸਿੰਘ ਭੱਟੀ, ਉਹ ਸਿਖਾਉਂਦੇ ਆ, ਅਤੇ ਆਹ ਵੀਰੇ ਹੋਣੀ ਵੀ ਹੈਗੇ ਆ, ਇਹ ਵੀ ਸਪੋਰਟ ਆ ਇਹਨਾਂ ਦੀ ਪੂਰੀ, ਅਤੇ ਇਹਨਾਂ ਕਰਕੇ ਉੱਥੇ ਅੱਗੇ ਗਿਆ ਮੈਂ, ਖੇਡ ਕੇ ਆਇਆ ਅਤੇ ਉਹਦੇ ਵੀ ਨੰਬਰ ਲੱਗੇ ਮੇਰੇ।
ਅੱਛਾ ਅੱਛਾ, ਕਿਹੜੀ ਕਿਹੜੀ ਜਗ੍ਹਾ 'ਤੇ ਤੁਸੀਂ ਜਿਹੜਾ ਗੱਤਕੇ ਦੇ ਜਿਹੜੇ ਕੰਪੀਟੀਸ਼ਨ ਹੋਏ ਨੇ, ਉੱਥੇ ਤੁਸੀਂ ਜਾ ਕੇ ਆਏ ਹੋ ਤੁਸੀਂ?
ਛੱਤੀਸਗੜ੍ਹ ਗਿਆ ਸੀ, ਅਸਾਮ ਗਿਆ, ਹੋਰ ਬਹੁਤ ਜਗ੍ਹਾ 'ਤੇ ਗਿਆ।
ਅੱਛਾ ਜੀ। ਅੱਛਾ, ਗੱਤਕਾ ਤੁਸੀਂ ਪਲੇਅਰ ਹੋ, ਤੁਸੀਂ ਸੁਣਨ 'ਚ ਇਹ ਆ ਰਿਹਾ ਕਹਿੰਦੇ ਤੁਸੀਂ ਪੜ੍ਹਾਈ ਵੱਲ ਘੱਟ ਜ਼ੋਰ ਦਿੰਦੇ ਸੀ, ਖੇਡਣ ਵਿੱਚ ਜਿਹੜਾ ਤੁਹਾਡਾ ਜ਼ਿਆਦਾ ਟਾਈਮ ਲੱਗਦਾ ਸੀ, ਸਹੀ ਹੈ ਇਹ?
ਖੇਡਣ ਵੱਲ ਵੀ ਧਿਆਨ ਸੀਗਾ, ਜ਼ਿਆਦਾ ਖੇਡਣ ਵੱਲ ਹੀ ਸੀਗਾ, ਪਰ ਐਂਡ 'ਚ ਜਦੋਂ ਛੱਤੀਸਗੜ੍ਹ ਗਿਆ ਮੈਂ, 10 ਕੁ ਦਿਨ ਪਹਿਲਾਂ ਹੀ ਗਿਆ ਸੀ ਖੇਡਣ, ਅਤੇ ਉੱਥੇ ਮੇਰੇ ਫਸਟ ਪੋਜੀਸ਼ਨ ਆਈ ਅਤੇ ਤਾਂ ਕਰਕੇ ਮੇਰੇ ਨੰਬਰ ਲੱਗਣੇ ਸੀ ਉਹਦੇ ਵੀ, ਅਤੇ ਟੀਚਰਾਂ ਨੇ ਮੈਨੂੰ ਜ਼ੋਰ ਪਾਇਆ, ਕਹਿੰਦੇ ਕਿ ਹੁਣ ਤੂੰ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇ, ਅਤੇ ਫਿਰ ਪੜ੍ਹਿਆ ਮੈਂ ਉਦੋਂ, ਅਤੇ ਉਸ ਤੋਂ ਬਾਅਦ ਫਿਰ ਆ ਗਈ ਪੋਜੀਸ਼ਨ।
ਮਤਲਬ ਘੱਟ ਸਮੇਂ ਦੇ ਵਿੱਚ ਵੀ ਪਹਿਲਾ ਸਥਾਨ ਹਾਸਲ ਕੀਤਾ।
ਨਹੀਂ, ਫਿਰ ਐਂਡ 'ਚ ਪੂਰੀ ਮਿਹਨਤ ਕੀਤੀ ਹੈ।
ਹੂੰ ਹੂੰ ਅੱਛਾ, ਸਕੂਲ ਟੀਚਰ ਵੱਲੋਂ ਕਿੱਦਾਂ ਰਿਸਪੌਂਸ ਰਹਿੰਦਾ ਸੀ ਜਦੋਂ ਤੁਸੀਂ ਇੱਥੇ ਪੜ੍ਹਾਈ ਕਰਦੇ ਸੀ?
ਹਾਂਜੀ।
ਹਾਲਾਂਕਿ ਤੁਸੀਂ ਆਪ ਹੀ ਕਿਹਾ ਮੇਰਾ ਖੇਡਾਂ ਵੱਲ ਜ਼ਿਆਦਾ ਧਿਆਨ ਹੁੰਦਾ ਸੀ, ਫਿਰ ਵੀ ਟੌਪ ਕੀਤਾ। ਸਕੂਲ ਮੈਨੇਜਮੈਂਟ ਵੱਲੋਂ ਜਾਂ ਪਰਿਵਾਰ ਵੱਲੋਂ ਕਿੱਦਾਂ ਦਾ ਸਹਿਯੋਗ ਸੀ?
ਸਕੂਲ ਦਾ ਵੀ ਪੂਰਾ ਸਹਿਯੋਗ ਸੀਗਾ, ਉਹਨਾਂ ਨੇ ਪੂਰਾ ਧਿਆਨ ਦਿੱਤਾ ਮੇਰੇ ਵੱਲ ਕਿ ਪੜ੍ਹਾਈ ਕਰੇ, ਅਤੇ ਉਹਨਾਂ ਕਰਕੇ ਆਇਆ, ਅਤੇ ਘਰਦਿਆਂ ਦੀ ਵੀ ਪੂਰੀ ਸਪੋਰਟ ਸੀਗੀ।
ਅੱਛਾ, ਇਸ ਤੋਂ ਬਾਅਦ ਅੱਗੇ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ? ਟੌਪ ਕੀਤਾ ਕਮਰਸ ਦੇ ਵਿੱਚ, ਕੀ ਬਣਨਾ ਕੀ ਚਾਹੁੰਦੇ ਹੋ?
ਅੱਗੇ LLB ਕਰਨੀ ਹੈ।
LLB ਕਰਨੀ।
ਹਾਂਜੀ।
LLB ਕੀ ਸੋਚਿਆ ਤੁਸੀਂ? ਇੱਕ ਪਾਸੇ ਗੱਤਕੇ ਦੇ ਤੁਸੀਂ ਪਲੇਅਰ ਹੋ, ਦੂਜੇ ਪਾਸੇ ਟੌਪ ਕੀਤਾ ਤੁਸੀਂ ਕਮਰਸ ਦੇ ਵਿੱਚ, ਦੂਜੇ ਪਾਸੇ LLB ਕਰਨਾ ਚਾਹੁੰਦੇ ਹੋ?
ਹਾਂਜੀ, ਸਪੋਰਟਸ ਵੱਲ ਵੀ ਧਿਆਨ ਆ, ਵੈਸੇ ਮੈਂ ਪੁਲਿਸ ਵੱਲ ਵੀ ਹੈਗਾ ਮੇਰਾ ਕਿ ਪੁਲਿਸ ਵੀ ਬਣਾ।
ਵਕੀਲ?
ਹਾਂਜੀ।
ਦੂਜੇ ਪਾਸੇ ਵਕੀਲ।
ਵਕੀਲ ਵੀ, ਵਕੀਲ ਤਾਂ ਮੇਨ ਹੈ। ਹਾਂਜੀ।
ਅੱਛਾ, ਰਿਸ਼ਤੇਦਾਰਾਂ ਦੇ ਫੋਨ ਆਏ ਜਦੋਂ ਤੁਹਾਡਾ ਪਹਿਲਾ ਰੈਂਕ ਆਇਆ?
ਹਾਂਜੀ, ਫੋਨ ਤਾਂ ਬਹੁਤ ਆਏ ਆ, ਫੋਨ ਤਾਂ ਬਹੁਤ ਸਾਰੇ ਆ ਰਹੇ ਸੀ, ਪਤਾ ਹੀ ਨਹੀਂ ਲੱਗਦਾ ਵੈਸੇ ਫੋਨ ਹੀ ਐਡੇ ਆ ਰਹੇ ਸੀਗੇ।
ਹੈ, ਕੀ ਕਹਿੰਦੇ ਫਿਰ? ਨਹੀਂ ਤਾਂ ਹੈਰਾਨ ਤਾਂ ਨਹੀਂ ਹੋਏ ਵੀ ਇਹ ਤਾਂ ਪੜ੍ਹਦਾ ਹੀ ਨਹੀਂ ਸੀ?
ਪਤਾ ਨਹੀਂ ਉਹਨਾਂ ਨੂੰ ਪਤਾ ਹੋਣਾ।
ਕਿਆ ਕਹਿੰਦੇ, ਖੇਡਾਂ ਵੱਲ ਜ਼ਿਆਦਾ ਧਿਆਨ ਸੀਗਾ?
ਹਾਂਜੀ, ਨਹੀਂ ਉਹਨਾਂ ਨੂੰ ਪਤਾ ਸੀ ਪੜ੍ਹਾਈ ਤਾਂ ਤੇਜ਼ ਹੈਗਾ।
ਪਰ ਦੋਨੋਂ ਪਾਸੇ ਧਿਆਨ ਸੀ। ਕੱਟ ਦਿਓ ਫੋਨ।
ਚਲੋ, ਸਾਡੇ ਨਾਲ ਮਦਰ ਵੀ ਇਹਨਾਂ ਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਆ।
ਅੱਛਾ, ਕਿੱਦਾਂ ਮਹਿਸੂਸ ਹੋ ਰਿਹਾ ਬੱਚੇ ਦਾ ਜਿਹੜਾ ਪਹਿਲਾ ਰੈਂਕ ਜਿਹੜਾ ਆਇਆ, ਬੱਚੇ ਨੇ ਕਮਰਸ ਵਿੱਚ ਟੌਪ ਕੀਤਾ?
ਜੀ, ਬਹੁਤ ਵਧੀਆ ਹੋ ਰਿਹਾ ਜੀ, ਆ ਗਈ ਤੇ ਵਧੀਆ ਲੱਗ ਰਿਹਾ, ਮਤਲਬ ਕਿ ਫਸਟ ਆਇਆ ਤਾਂ ਖੁਸ਼ੀ ਹੁੰਦੀ ਆ ਸਾਰਿਆਂ ਨੂੰ, ਜ਼ਿਆਦਾ ਮਾਂ ਬਾਪ ਨੂੰ ਹੁੰਦੀ ਆ ਤਾਂ।
ਅੱਛਾ, ਬੇਟਾ ਕਿੰਨੇ ਤੋਂ ਕਿੰਨੇ ਘੰਟੇ ਜਿਹੜਾ ਕਿ ਇੱਥੇ ਪੜ੍ਹਦਾ ਸੀਗਾ, ਟਾਈਮ ਦਿੰਦਾ ਸੀਗਾ ਜਿਹੜਾ ਸਕੂਲ ਦੇ ਵਿੱਚ?
ਪੜ੍ਹਦਾ ਸੀ ਸਵੇਰੇ ਜਿਵੇਂ 7 ਵਜੇ, ਟੀਚਰਾਂ 7 ਵਜੇ ਬੁਲਾ ਲੈਂਦੀਆਂ ਸੀ, 2 ਘੰਟਾ ਐਕਸਟਰਾ ਸਵੇਰੇ ਪੜ੍ਹਾਉਂਦੀਆਂ ਸੀ, ਸ਼ਾਮ ਨੂੰ ਵੀ ਪੜ੍ਹਾਉਂਦੀਆਂ ਸੀਗੀਆਂ ਤੇ ਘਰ ਘਰ ਪੜ੍ਹਨਾ, ਸਕੂਲ ਹੀ ਇੰਨਾ ਟਾਈਮ ਪੜ੍ਹਨਾ ਲਾਉਂਦਾ ਸੀ ਕਿ ਸਵੇਰੇ 4:30 5 ਵਜੇ ਤੱਕ ਸਕੂਲ ਹੀ ਰਹਿੰਦੇ ਸੀਗੇ ਤੇ ਫਿਰ ਘੰਟਾ 2 ਘੰਟੇ ਪੜ੍ਹੋ, ਫਿਰ ਮੁੜ ਕੇ ਗੁਰਦੁਆਰੇ ਚਲ ਜਾਓ, ਫਿਰ ਆ ਕੇ ਸ਼ਾਮ ਥੋੜ੍ਹਾ ਬਹੁਤ ਪੜ੍ਹ ਲਓ ਤੇ ਇਵੇਂ ਹੀ ਪੜ੍ਹਦਾ ਤੇ ਕਾਫੀ ਮਤਲਬ।
ਅੱਛਾ, ਖੁਸ਼ੀ ਮਹਿਸੂਸ ਹੋ ਰਹੀ ਹੈ ਪੰਜਾਬ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ ਬੱਚੇ ਨੇ ਤੁਹਾਡੇ, ਕਮਰਸ ਦੇ ਵਿੱਚ ਟੌਪ ਕੀਤਾ, ਕੀ ਦਾ ਫੀਲ ਕਿੱਦਾਂ ਮਹਿਸੂਸ, ਖੁਸ਼ੀ ਕਿੰਨੀ ਕੁ?
ਬਹੁਤ ਖੁਸ਼ੀ ਆ, ਬਹੁਤ ਖੁਸ਼ੀ ਤਾਂ ਹੁੰਦੀ ਆ, ਤੁਹਾਨੂੰ ਪਤਾ ਮਾਂ ਬਾਪ ਨੂੰ ਜ਼ਿਆਦਾ ਹੁੰਦੀ ਸਭ ਤੋਂ। ਤੇ
ਅੱਛਾ, ਕੀ ਉਮੀਦ ਸੀ ਵੀ ਬੇਟਾ ਇਦਾਂ ਵੀ ਪਹਿਲੇ ਨੰਬਰ ਤੇ ਰੈਂਕ ਤੇ ਆਏਗਾ? ਕੋਈ ਉਮੀਦ ਸੀ, ਸੋਚਿਆ ਸੀਗਾ ਜਾਂ ਪੜ੍ਹਾਈ
ਹਾਂਜੀ, ਉਮੀਦ ਸੀਗੀ। ਸਵੇਰ ਦੇ ਤਿਆਰ ਬੈਠੇ ਆ, ਮੈਡਮਾਂ ਨੇ ਫੋਨ ਕੀਤਾ ਹੋਇਆ ਸਵੇਰ ਦਾ, ਸਵੇਰ ਦੇ ਤਿਆਰ ਬੈਠੇ ਕਿ ਅਭੀ ਰਿਜ਼ਲਟ ਦਾ ਪਤਾ ਲੱਗੂਗਾ, ਹੁਣ ਵੀ ਆਊਗਾ ਫੋਨ ਆਊਗਾ ਮੈਡਮ ਦਾ, ਤੋ ਇੰਤਜ਼ਾਰ ਹੀ ਕਰ ਰਹੇ, ਅੰਦਰ ਮੈਡਮ ਦਾ ਫੋਨ ਚਲੇ ਗਿਆ।
ਰਿਸ਼ਤੇਦਾਰਾਂ ਦੇ ਕਿੰਨੇ ਕੁ ਫੋਨ ਆ ਗਏ?
ਰਿਸ਼ਤੇਦਾਰਾਂ ਦੇ ਕਾਫੀ ਫੋਨ ਆਏ, ਪਰ ਅਸੀਂ ਚੱਕੇ ਹਜੇ ਇੰਨੇ ਘੱਟ ਆ ਕਿਉਂਕਿ ਟਾਈਮ ਇੱਧਰ ਮੈਡਮ ਬਾਰ ਬਾਰ ਫੋਨ ਕਰੀ ਜਾਂਦੇ, ਜਲਦੀ ਪਹੁੰਚੋ, ਜਲਦੀ ਪਹੁੰਚੋ, ਤੇ ਹੁਣ ਬਾਅਦ ਜਾ ਕੇ ਫੋਨ ਰਿਸ਼ਤੇਦਾਰਾਂ ਨੂੰ ਦੇਖਾਂਗੇ।
ਅੱਛਾ, ਢੋਲ ਢੋਲ ਵਜਾ ਕੇ ਹੁਣ ਖੁਸ਼ੀ ਮਨਾਈ ਹੈ। ਹੋਰ ਬੱਚਿਆਂ ਨੂੰ, ਜਿਵੇਂ ਹੋਰ ਬੱਚੇ ਵੀ ਹੈਗੇ ਨੇ ਇੱਥੇ, ਹੋਰ ਸਕੂਲ 'ਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਨਸ਼ਿਆਂ ਵਿੱਚ ਜਿਹੜਾ ਗ੍ਰਸਤ ਰਹਿੰਦੇ ਨੇ, ਉਹ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ?
ਉਹਨੂੰ ਬਸ ਇਹ ਕਿ ਪੜ੍ਹਨ ਵੱਲ ਧਿਆਨ ਦੇਣ, ਨਸ਼ਿਆਂ 'ਚ ਨਾ ਲੱਗਣ, ਇਹੀ ਹੁੰਦਾ ਆ। ਤੇ ਸਾਡੇ ਬੱਚੇ ਜਿਵੇਂ ਹੁਣ ਗੁਰਦੁਆਰੇ ਜਾਂਦੇ, ਜਿਹੜੇ ਜਿਹੜੇ ਆਪਣੇ ਧਰਮ 'ਚ ਜਾਂਦੇ, ਉਹਨਾਂ ਧਰਮ 'ਚ ਜਾਣਾ ਚਾਹੀਦਾ ਉਹਨਾਂ ਨੂੰ। ਸਾਡੇ ਹੁਣ ਸਵੇਰੇ ਗੁਰਦੁਆਰੇ ਚੱਲ ਜਾਂਦਾ, ਇਹਦਾ ਧਿਆਨ ਗੁਰਦੁਆਰੇ ਵੱਲ ਹੀ ਆ ਤੇ ਗੱਤਕਾ ਵੀ ਖੇਡਦਾ, ਕਿਸੇ ਨਸ਼ੇ ਚੀਜ਼ ਨੂੰ ਹੱਥ ਨਹੀਂ ਲਗਾਉਂਦਾ, ਅੰਮ੍ਰਿਤ ਛਕਿਆ ਸਾਰਿਆਂ ਨੇ ਆਪਣਾ ਤੇ।
ਜੀ ਬਿਲਕੁਲ, ਲੁਧਿਆਣਾ ਦੇ BCM school focal point ਦੇ ਵਿੱਚ ਜਿਹੜਾ ਕਿ Ekpreet ਨੇ ਜਿਹੜੇ ਕਿ 500 ਚੋਂ 500 ਨੰਬਰ ਜਿਹੜੇ ਕਿ ਪਹਿਲਾ ਸਥਾਨ ਹਾਸਲ ਕੀਤਾ, ਕਮਰਸ ਦੇ ਵਿੱਚ ਜਿਹੜਾ ਕਿ ਪਹਿਲਾ ਸਥਾਨ ਹਾਸਲ ਕੀਤਾ, ਔਰ ਉਹਦਾ ਸੁਪਨਾ ਕਿ ਆਉਣ ਵਾਲੇ ਦਿਨਾਂ 'ਚ ਜਾਂ ਅੱਗੇ ਵੀ ਉਹ LLB ਕਰਕੇ ਵਕੀਲ ਬਣੇਗਾ ਤੇ ਨਾਲ ਗੱਤਕੇ ਦਾ ਵੀ ਉਹ ਪਲੇਅਰ ਆ, ਬਾਹਰ ਵੀ ਜਿਹੜਾ ਕਿ ਉਹ ਗੱਤਕਾ ਖੇਡ ਕੇ ਆ ਚੁੱਕਿਆ। ਔਰ ਲੁਧਿਆਣੇ ਦਾ ਜੇਕਰ ਗੱਲ ਕਰੀਏ, ਲੁਧਿਆਣੇ ਦੇ ਵਿੱਚ ਕਿ ਇਹ Ekpreet ਰਹਿੰਦਾ, ਜਿਹੜਾ BCM school ਦੇ ਵਿੱਚ ਜਿਹੜਾ ਕਿ ਪਹਿਲੇ ਨੰਬਰ ਤੇ ਜਿਹੜਾ ਕਿ ਕਮਰਸ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।